ਪੁੱਤ, ਝੂਠੀ ਤਾਂ ਇੱਕ ਨੰਬਰ ਦੀ ਐ। ਇਹਨੂੰ ਕੋਈ ਪੁੱਛੇ ਵੀ ਤੂੰ ਰੇਹੜੀਆਂ ਤੇ ਖੜੀ ਸੋਹਣੀ ਲੱਗਦੀ ਐ?
ਕਰ ਲਵਾਂ ਨਾ ਇਹਨਾਂ ਨੂੰ ਖੁਸ਼। ਇਹ ਨਾ ਕਦੇ ਖੁਸ਼ ਹੋਈਆਂ ਨੇ ਤੇ ਨਾ ਹੀ ਕਦੇ ਇਹਨਾਂ ਨੇ ਖੁਸ਼ ਹੋਣਾ।
ਨਾ ਕੀ ਗੱਲ ਐ, ਇੱਥੇ ਖੜੀ ਸਾਡੀਆਂ ਗੱਲਾਂ ਸੁਣੀ ਜਾਨੀ ਆ, ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ ਨਹੀਂ ਦੀਦੀ, ਇਹੋ ਜੀ ਕੋਈ ਗੱਲ ਨਹੀਂ।
ਨਾ ਹੋਰ ਫਿਰ ਕਿਹੜੀ ਗੱਲ ਆ, ਲੈ ਹੀ ਆਈ ਫਲ ਫਰੂਟ ਖਰੀਦ ਕੇ।
ਦੀਦੀ, ਮੈਂ ਤਾਂ ਨਾ ਤੁਹਾਡੇ ਲਈ ਫਲ ਫਰੂਟ ਖਰੀਦ ਕੇ ਲੈ ਕੇ ਆਈ ਸੀਗੀ। ਤੁਹਾਨੂੰ ਵੀ ਤਾਂ ਪਤਾ ਹੀ ਆ ਵੀ ਮੈਂ ਡਿਊਟੀ ਤੋਂ ਆਉਂਦੀ ਆਉਂਦੀ ਲੇਟ ਹੋ ਜਾਂਦੀ ਆ। ਦੀਦੀ, ਉਹਦੇ ਕਰਕੇ ਨਾ ਮੇਰੇ ਤੋਂ ਖਾਣ ਲਈ ਕੁਝ ਬਣਾਇਆ ਨਹੀਂ ਜਾਂਦਾ ਹੈਗਾ। ਮੈਂ ਤਾਂ ਤਾਂ ਕਰਕੇ ਤੁਹਾਡੇ ਲਈ ਫਲ ਫਰੂਟ ਖਰੀਦ ਲਿਆਈ।
ਨਹੀਂ ਤੂੰ ਬੱਸ ਕਰ, ਨਹੀਂ ਬੱਸ ਕਰ, ਮੈਂ ਤੈਨੂੰ ਸਭ ਜਾਣਦੀ ਆ ਲਿਆਉਣ ਵਾਲੀ ਨੂੰ।
ਮੰਮੀ, ਆਏਂ ਕਿਉਂ ਕਰਦੇ ਹੋ? ਮੈਂ ਦੀਦੀ ਵਾਸਤੇ ਹੀ ਤਾਂ ਲੈ ਕੇ ਆਈ ਆ।
ਕੀ ਹੋ ਗਿਆ ਬੇਬੇ, ਕਿਵੇਂ ਰੋਲਾ ਜਿਹਾ ਪਾ ਰੱਖਿਆ?
ਰਾਜ, ਤੁਸੀਂ ਆ ਗਏ? ਮੈਂ ਤੁਹਾਡੇ ਲਈ ਫਲ ਫਰੂਟ ਕੱਟ ਕੇ ਲਿਆਵਾਂ, ਤੁਸੀਂ ਖਾਓਗੇ?
ਫਲ ਫਰੂਟ? ਓ ਮੈਂ ਨਹੀਂ ਕੋਈ ਖਾਣੇ ਫਲ ਫਰੂਟ।
ਰਾਜ, ਕਦੇ ਚੱਜ ਦੀ ਚੀਜ਼ ਵੀ ਖਾ ਲਿਆ ਕਰੋ। ਤੁਸੀਂ ਤਾਂ ਬਸ ਸਾਰਾ ਦਿਨ।
ਤਾਂ ਕੀ ਸਾਰਾ ਦਿਨ? ਬੋਲ, ਅੱਗੇ ਵੀ ਬੋਲ। ਓ ਹੁਣ ਚੁੱਪ ਕਿਉਂ ਹੋ ਗਈ? ਬੋਲ ਹੁਣ।
ਚੱਲ ਬੱਸ ਕਰ ਪੁੱਤ, ਤੈਨੂੰ ਪਤਾ ਤਾਂ ਹੈਗਾ ਇਹ ਕੀ ਬੋਲਣਾ ਚਾਹੁੰਦੀ ਐ।
ਮੰਮੀ ਨਾ ਸਹੀ ਕਹਿੰਦੇ ਨੇ, ਤੁਸੀਂ ਸਭ ਸਮਝਦੇ ਹੋ ਵੀ ਮੈਂ ਕੀ ਕਹਿਣਾ ਚਾਹੁੰਦੀ ਆ।
ਓ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇਰੇ ਚਾਹਣ ਨਾ ਚਾਹਣ ਤੋਂ, ਮੈਂ ਤਾਂ ਨਾ ਆਪਦੀ ਮਰਜ਼ੀ ਦੀ ਜ਼ਿੰਦਗੀ ਜਿਉਣਾ।
ਵੈਸੇ ਵੀਰੇ, ਮੈਂ ਦੇਖ ਰਹੀ ਆ ਭਾਬੀ ਨਾ ਕੁਛ ਜ਼ਿਆਦਾ ਹੀ ਗਿਆਨ ਜਾਂ ਵੰਡ ਰਹੀ ਆ।
ਦੀਦੀ, ਮੈਂ ਗਿਆਨ ਵੰਡਣ ਵਾਲੀ ਕੌਣ ਹੁੰਦੀ ਆ? ਉਹ ਜ਼ਿੰਦਗੀ ਨਾ ਆਪਣਿਆਂ ਨੂੰ ਦੁਖੀ ਕਰਕੇ ਨਹੀਂ ਜਿਉਈ ਜਾਂਦੀ, ਜ਼ਿੰਦਗੀ ਤਾਂ ਨਾ ਆਪਣਿਆਂ ਨੂੰ ਖੁਸ਼ ਕਰਕੇ ਜਿਉਈ ਜਾਂਦੀ ਆ।
ਨਾ ਫਿਰ ਹੁਣ ਤੂੰ ਸਿਖਾਏਂਗੀ ਵੀ ਮੈਨੂੰ ਕੀ ਕਰਨਾ ਚਾਹੀਦਾ ਕੀ ਨਹੀਂ?
ਰਾਜ, ਇਹ ਦੁਨੀਆਦਾਰੀ 'ਚ ਨਾ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਤਾਂ ਕਿਹਾ ਹੀ ਜਾਂਦਾ, ਫਿਰ ਕਿਉਂ ਨਾ ਕੋਈ ਕਿੰਨਾ ਬੁਰਾ ਲੱਗੇ।
ਆਹ ਗੱਲ ਤਾਂ ਨਾ ਭਾਬੀ ਤੂੰ ਜਮਾਂ ਸਹੀ ਕਹੀ ਆ। ਕਰਦੀ ਤਾਂ ਤੂੰ ਐਵੇਂ ਆ ਜਿਵੇਂ ਤੂੰ ਕਦੇ ਝੂਠ ਬੋਲਿਆ ਹੀ ਨਹੀਂ ਹੁੰਦਾ, ਹਮੇਸ਼ਾ ਹੀ ਸੱਚ ਬੋਲਿਆ ਹੁੰਦਾ।
ਨਾ ਤੁਸੀਂ ਸਾਰੇ ਮੈਨੂੰ ਝੂਠੀ ਸਾਬਤ ਕਿਉਂ ਕਰਨ ਲੱਗੇ ਹੋਏ ਹੋ? ਮੈਨੂੰ ਆਏ ਤਾਂ ਦੱਸੋ ਮੈਂ ਕੀ ਝੂਠ ਬੋਲਿਆ?
ਉਹ ਸੱਚ ਦੀ ਮੂਰਤੀ, ਤੂੰ ਝੂਠ ਨਹੀਂ ਬੋਲਦੀ ਹੈ? ਤੈਨੂੰ ਮੈਂ ਯਾਦ ਕਰਾ ਦਿੰਨਾ।
ਤੂੰ ਹੀ ਦੱਸ ਦੇ ਵੀਰੇ, ਆਪਣੀ ਗਲਤੀ ਮੰਨਦਾ ਕੌਣ ਹੁੰਦਾ?
ਬਿਲਕੁਲ ਸਹੀ ਕਿਹਾ ਭੈਣੇ ਤੈਨੇ, ਇਹਦੇ ਤਾਂ ਮੈਂ ਹੀ ਯਾਦ ਕਰਾਉਣਾ। ਹਾਂ, ਯਾਦ ਹੈ ਤੈਨੂੰ ਜਦੋਂ ਤੇਤੋਂ ਕੱਲ ਮੈਂ ਪੈਸੇ ਮੰਗੇ ਸੀ, ਉਦੋਂ ਤਾਂ ਤੂੰ ਕਹਿੰਦੀ ਸੀ ਹੈ ਨਹੀਂ ਪੈਸੇ ਮੇਰੇ ਕੋਲੇ, ਆ ਹੁਣ ਫਲ ਫਰੂਟਾਂ ਨੂੰ ਕਿੱਥੋਂ ਆ ਗਏ?
ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਮੈਂ ਪੈਸਿਆਂ ਦਾ ਇੰਤਜ਼ਾਮ ਕਿਵੇਂ ਕੀਤਾ।
ਯਾਰ, ਮੈਨੂੰ ਦੋ ਸੌ ਕੁ ਰੁਪਈਆ ਦੇ ਦੇ।
ਬਸ ਦੋ ਸੌ?
ਉਹ ਐਕਚੁਅਲੀ ਨਾ ਯਾਰ, ਮੈਨੂੰ ਚਾਹੀਦੇ ਨੇ। ਮੈਂ ਨਾ ਤੈਨੂੰ ਤਨਖਾਹ ਮਿਲੀ ਤੇ ਨਾਲ ਦੀ ਨਾਲ ਵਾਪਸ ਕਰ ਦੂੰਗੀ।
ਉਹ ਯਾਰ, ਮੈਂ ਤੈਨੂੰ ਵਾਪਸ ਕਰਨ ਨੂੰ ਨਹੀਂ ਕਹਿ ਰਹੀ, ਦੋ ਸੌ ਰੁਪਏ ਦਾ ਆਉਂਦਾ ਹੀ ਕੀ ਹੈ, ਤੂੰ ਮੇਰੇ ਤੋਂ ਪੰਜ ਸੌ ਲੈ ਜਾ।
ਉਹ ਨਹੀਂ ਨਹੀਂ, ਮੇਰਾ ਤਾਂ ਨਾ ਦੋ ਸੌ ਨਾਲ ਹੀ ਸਰ ਜਾਊਗਾ।
ਨਾ ਕਿਹੜੀਆਂ ਗਹਿਰੀਆਂ ਸੋਚਾਂ 'ਚ ਪੈ ਗਈ? ਹੁਣ ਤੂੰ ਯਾਦ ਕਰ ਰਹੀ ਐ ਵੀ ਮੈਂ ਕਿਹੜੇ ਕਿਹੜੇ ਝੂਠ ਬੋਲੇ ਨੇ?
ਓ ਮੰਮੀ, ਇਹਨੂੰ ਤਾਂ ਯਾਦ ਵੀ ਨਹੀਂ ਹੋਣਾ ਇਹਨੇ ਕਿੰਨੇ ਝੂਠ ਬੋਲੇ ਨੇ, ਇਹਨੂੰ ਤਾਂ ਉਹਨਾਂ ਦੀ ਗਿਣਤੀ ਵੀ ਨਹੀਂ ਯਾਦ।
ਹੈਂ, ਇਹ ਮਾਤਾ ਕਿਵੇਂ ਫੋਨ ਕਰੀ ਜਾਂਦੀ ਐ? ਜੇ ਇਹਨੂੰ ਦੱਸਤਾ, ਇਹਨੇ ਚੁਗਲੀ ਕਰਨੀਆਂ ਨੇ ਆਪਦੀ ਮਾਂ ਨਾਲ, ਕੱਟ ਹੀ ਦੇਣਾ।
ਮੇਰਾ ਫੋਨ ਕੱਟਤਾ, ਕੋਈ ਕੰਮ ਕਰਦੀ ਹੋਣੀ ਆ।
ਹਾਏ ਹਾਏ, ਅੱਜ ਤਾਂ ਮੈਂ ਥੱਕ ਵਾਲਾ ਗਈ। ਮੇਰੀ ਤਾਂ ਨਾ ਪਿੱਠ 'ਚ ਵੀ ਬਹੁਤ ਦਰਦ ਹੋ ਰਿਹਾ। ਇਹਨਾਂ ਤੇ ਨਹੀਂ ਕੋਈ ਅਸਰ। ਮੰਮੀ ਦਾ ਫੋਨ ਆਇਆ ਸੀ। ਰਾਜ, ਮੰਮੀ ਦਾ ਫੋਨ ਆਇਆ ਸੀ, ਤੁਸੀਂ ਮੈਨੂੰ ਦੱਸਿਆ ਕਾਹਤੋਂ ਨਹੀਂ?
ਉਹ ਦੱਸਣ ਨੂੰ ਤਾਂ ਤੂੰ ਐਂ ਕਰਦੀ ਐ ਜਿਵੇਂ ਤੁਸੀਂ ਬਾਹਲੇ ਉੱਠਾਂ ਦੇ ਵਪਾਰ ਕਰਨੇ ਹੁੰਦੇ ਨੇ, ਉਹ 'ਚ ਘਾਟਾ ਪੈ ਗਿਆ।
ਦੇਖੀ ਕਰਦੇ ਕੀ ਹੋ? ਉਹ ਜੇ ਮੈਂ ਊਠਾਂ ਦਾ ਵਪਾਰ ਨਹੀਂ ਕਰਨਾ, ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਮੇਰੀ ਮਾਂ ਨਾਲ ਮੇਰੀ ਗੱਲ ਹੀ ਨਾ ਕਰਵਾਓ।
ਨਾ ਤੂੰ ਹੁਣ ਗੱਲ ਕਰ ਲੈ ਜਿਹੜੀ ਕਰਨੀ ਐ, ਮੈਂ ਕਿਹੜਾ ਤੇਰਾ ਮੂੰਹ ਫੜਿਆ ਹੋਇਆ।
ਨਾ ਰਾਜ, ਤੁਸੀਂ ਹਰ ਵਕਤ ਮੇਰੇ ਤੇ ਹੀ ਕਿਉਂ ਖਿਜੇ ਰਹਿੰਦੇ ਹੋ?
ਉਹ ਚੁੱਪ ਕਰਕੇ ਨਾ ਆਪਦੀ ਮਾਂ ਨਾਲ ਗੱਲ ਕਰ ਲੈ ਜਿਹੜੀ ਕਰਨੀ ਐ, ਨਹੀਂ ਬਾਹਰ ਚਲੀ ਜਾ, ਮੈਨੂੰ ਬਾਹਲਾ ਪਰੇਸ਼ਾਨ ਨਾ ਕਰ।
ਮੈਨੂੰ ਪਤਾ ਹੀ ਆ ਤੁਸੀਂ ਕਿਉਂ ਪਰੇਸ਼ਾਨ ਹੋ। ਇਸ ਟਾਈਮ ਤੁਹਾਨੂੰ ਪੀਣ ਦੀ ਤਲਬ ਜੋ ਲੱਗੀ ਹੋਈ ਆ, ਜੇ ਡੱਫੋਗੇ ਤਾਂ ਹੀ ਤੁਹਾਡੀ ਗੱਲ ਬਣੂਗੀ।
ਲੈ ਆ ਹੀ ਗਿਆ ਮੇਰੀ ਧੀ ਰਾਣੀ ਦਾ ਫੋਨ।
ਹੈਲੋ।
ਹਾਂਜੀ ਮੰਮੀ, ਕਿਵੇਂ ਹੋ?
ਮੈਂ ਤਾਂ ਠੀਕ ਆ। ਪਹਿਲਾਂ ਮੈਨੂੰ ਐਂ ਦੱਸ, ਤੂੰ ਮੇਰਾ ਫੋਨ ਕਿਉਂ ਕੱਟਿਆ ਸੀ?
ਮੰਮੀ, ਮੈਂ ਤਾਂ ਨਾ ਕੰਮ ਲੱਗੀ ਹੋਈ ਸੀ।
ਮੈਂ ਵੀ ਪੁੱਤ ਇਹੀ ਹਿਸਾਬ ਲਾਇਆ ਸੀ ਵੀ ਤੂੰ ਕਿਤੇ ਕੰਮ ਲੱਗੀ ਹੋਏਂਗੀ। ਹੋਰ ਸੁਣਾ, ਘਰੇ ਸਭ ਠੀਕ ਠਾਕ ਨੇ?
ਹਾਂ ਮੰਮੀ, ਸਭ ਠੀਕ ਠਾਕ ਨੇ।
ਕੀ ਗੱਲ ਪੁੱਤ, ਐਨੀ ਢਿੱਲੀ ਜੀ ਬੋਲਦੀ ਆ?
ਮੰਮੀ, ਮੇਰਾ ਨਾ ਤੁਹਾਨੂੰ ਮਿਲਣ ਨੂੰ ਬਹੁਤ ਦਿਲ ਕਰ ਰਿਹਾ।
ਆਹੋ, ਬਾਹਾਂ ਆਕਣੇ ਨਾ ਮੈਨੂੰ ਤੇ ਕਿਵੇਂ ਪੁੱਠੇ ਖੇਖਣ ਕਰਦੀ ਆ।
ਫਿਰ ਤੂੰ ਆ ਜਾ ਮੈਨੂੰ ਮਿਲਣ।
ਮੰਮੀ, ਮੈਨੂੰ ਤਾਂ ਨਾ ਕੰਮ ਤੋਂ ਛੁੱਟੀ ਹੀ ਨਹੀਂ ਮਿਲਦੀ।
ਉਹ ਤਾਂ ਮੈਨੂੰ ਪਤਾ ਹੀ ਆ ਪੁੱਤ, ਤੈਨੂੰ ਕੰਮ ਕਾਰ ਤੋਂ ਕਿੱਥੇ ਛੁੱਟੀ ਮਿਲਦੀ ਆ। ਪਰ ਤੂੰ ਫਿਕਰ ਨਾ ਕਰ, ਤੇਰੇ ਭਰਾ ਭਰਜਾਈ ਨਾ ਆਉਣਗੇ ਤੈਨੂੰ ਇੱਕ ਦਿਨ ਮਿਲਣ।
ਸੱਚੀ ਮੰਮੀ?
ਹਾਂ ਪੁੱਤ, ਆਉਣਗੇ ਤੈਨੂੰ ਮਿਲਣ। ਨਾਲੇ ਨਾ ਤੇਰੀ ਭਾਬੀ ਤਾਂ ਤੇਰੇ ਵਾਸਤੇ ਦੋ ਸੂਟ ਵੀ ਬਣਵਾਈ ਬੈਠੀ ਆ।
ਚੱਲ ਵਧੀਆ ਹੀ ਆ ਮੰਮੀ, ਜੇ ਵੀਰਾ ਭਾਬੀ ਮੈਨੂੰ ਆ ਕੇ ਮਿਲ ਜਾਣਗੇ।
ਪੁੱਤ, ਉਹ ਤਾਂ ਤੈਨੂੰ ਆ ਕੇ ਮਿਲ ਜਾਣਗੇ, ਪਰ ਮੇਰਾ ਵੀ ਬਹੁਤ ਦਿਲ ਕਰਦਾ ਤੈਨੂੰ ਮਿਲਣ ਨੂੰ। ਮੇਰਾ ਤਾਂ ਤੈਨੂੰ ਮਿਲਣਾ ਰਹਿ ਜਾਊਗਾ।
ਫੇਰ ਮੰਮੀ, ਤੂੰ ਵੀ ਵੀਰੇ ਭਾਬੀ ਨਾਲ ਹੀ ਆ ਜੀ।
ਮੈਂ ਕਿੱਥੋਂ ਆ ਸਕਦੀ ਆ ਪੁੱਤ, ਤੈਨੂੰ ਪਤਾ ਤਾਂ ਹੈਗਾ, ਫਿਰ ਪਿੱਛੋਂ ਘਰ ਕੌਣ ਸਾਂਭੂਗਾ?
ਉਹੀ ਤਾਂ ਮੰਮੀ, ਨਾ ਤਾਂ ਤੁਹਾਡੇ ਤੋਂ ਆ ਹੁੰਦਾ ਤੇ ਨਾ ਹੀ ਮੈਨੂੰ ਟਾਈਮ ਲੱਗਦਾ।
ਪੁੱਤ, ਮੈਂ ਨਾ ਤੇਰੀ ਮਜਬੂਰੀ ਸਮਝ ਸਕਦੀ ਆ। ਤੂੰ ਨਾ ਐਂ ਕਰੀਂ, ਟਾਈਮ ਕੱਢ ਕੇ ਮੈਨੂੰ ਫੋਨ ਕਰ ਲਿਆ ਕਰ। ਮੈਂ ਤਾਂ ਤੇਰੀ ਆਵਾਜ਼ ਸੁਣ ਕੇ ਹੀ ਬਾਗੋ ਬਾਗ ਹੋ ਜਾਂਦੀ ਆ।
ਮੰਮੀ, ਤੁਸੀਂ ਵੀ ਮੇਰੇ ਬਾਰੇ ਕੀ ਸੋਚਦੇ ਹੋਵੋਗੇ ਵੀ ਨਾ ਮੈਂ ਤੁਹਾਨੂੰ ਮਿਲਣ ਆਉਣੀ ਆ ਤੇ ਨਾ ਹੀ ਮੈਂ ਤੁਹਾਨੂੰ ਕਦੇ ਫੋਨ ਕਰਦੀ ਆ।
ਪੁੱਤ, ਇਹਦੇ ਵਿੱਚ ਤੇਰਾ ਵੀ ਕੋਈ ਕਸੂਰ ਨਹੀਂ, ਮੈਂ ਜਾਣਦੀ ਆ ਤੇਰੀਆਂ ਮਜਬੂਰੀਆਂ ਨੂੰ।
ਚੱਲ ਠੀਕ ਆ ਮੰਮੀ, ਮੈਂ ਨਾ ਹੁਣ ਰਸੋਈ ਦੇ ਥੋੜੇ ਜਿਹੇ ਕੰਮ ਰਹਿੰਦੇ ਆ, ਉਹਨਾਂ ਨੂੰ ਕਰ ਲਾਂ। ਮੈਂ ਨਾ ਤੁਹਾਨੂੰ ਕਿਸੇ ਦਿਨ ਵਿਹਲੀ ਹੋ ਕੇ ਫੇਰ ਫੋਨ ਕਰੂੰਗੀ। ਚਲੋ ਠੀਕ ਆ।
ਹਾਂ ਫਿਰ ਕੀ ਕਹਿੰਦੀ ਤੇਰੀ ਮਾਂ? ਕਰ ਲੈ ਦੁੱਖ ਸੁੱਖ ਉਹਦੇ ਨਾਲ ਹੋਲੇ।
ਤੁਸੀਂ ਵੀ ਨਾ ਕੁਝ ਵੀ ਬੋਲੀ ਜਾਇਆ ਕਰੋ। ਤੁਹਾਨੂੰ ਪਤਾ ਮੰਮੀ ਕਹਿੰਦੇ ਸੀ ਵੀ ਕਿਸੇ ਦਿਨ ਵੀਰਾ ਤੇ ਭਾਬੀ ਮਿਲਣ ਆਉਣਗੇ।
ਉਹ ਤੂੰ ਰਹਿਣ ਦੇ, ਉਹਨਾਂ ਨੂੰ ਨਾ ਜਵਾਬ ਹੀ ਦੇ ਦੇ, ਤੂੰ ਆਪ ਹੀ ਜਾ ਕੇ ਮਿਲੇ ਹੀ ਉੱਥੇ।
ਰਾਜ, ਇਹ ਕੀ ਗੱਲ ਹੋਈ ਜੀ? ਮੈਂ ਉਹਨਾਂ ਨੂੰ ਕਿਵੇਂ ਮਨਾ ਕਰ ਸਕਦੀ ਆ ਆਉਣ ਨੂੰ? ਉਹ ਮਸਾ ਮਸਾ ਤਾਂ ਮੈਨੂੰ ਮਿਲਣ ਆ ਰਹੇ ਨੇ।
ਉਹ ਤੈਨੂੰ ਕਹਿ ਤਾ ਨਾ ਮੈਂ ਵੀ ਜਵਾਬ ਦੇ ਦੀ। ਉਹ ਮਨਾ, ਜੇ ਉਹ ਇੱਥੇ ਆ ਗਏ ਮੇਰਾ ਤਾਂ ਔਖਾ ਹੀ ਹੋ ਜਾਣਾ ਹੈ।
ਐਂ ਕਿਵੇਂ ਮਨਾ ਕਰਦਾ ਨਾ, ਤੁਹਾਡੀ ਵੀ ਤਾਂ ਭੈਣ ਆਈ ਹੋਈ ਆ, ਜੇ ਮੇਰੇ ਆ ਜਾਣਗੇ ਇਹ ਚ ਗਲਤ ਕੀ ਆ?
ਉਹ ਜੋ ਤੈਨੂੰ ਮੈਂ ਕਹਿ ਤਾ ਨਾ, ਬਸ ਚੁੱਪ ਕਰਕੇ ਉਹੀ ਕਰ।
ਲੈ ਦੱਸ, ਮੇਰੇ ਸਕੂਟਰੀ ਹੀ ਲੈ ਗਏ। ਇਹਨਾਂ ਦਾ ਪਤਾ ਨਹੀਂ ਕੀ ਬਣੂ।
ਚੱਲ ਮੰਮੀ, ਛੱਡ ਇਸ ਗੱਲ ਨੂੰ ਹੁਣ ਤੂੰ। ਮੰਮੀ, ਤੇਰੀ ਨੂੰਹ ਨੂੰ ਤਾਂ ਨਾ ਨੌਕਰੀ ਦਾ ਘਮੰਡ ਹੀ ਬਾਹਲਾ ਹੈ।
ਹਾਂ ਪੁੱਤ, ਘਮੰਡ ਤਾਂ ਨਾ ਇਹਦੇ ਵਿੱਚ ਵਾਧੂ ਹੈ।
ਮੰਮੀ, ਭਾਬੀ ਤਾਂ ਵੀਰੇ ਦੇ ਵੱਸ ਦਾ ਰੋਗ ਨਹੀਂ, ਵੀਰਾ ਤਾਂ ਸਾਰਾ ਦਿਨ ਕਮਲਿਆਂ ਵਾਂਗੂ ਬਾਹਰ ਹੀ ਫਿਰਦਾ ਰਹਿੰਦਾ।
ਹੋਰ ਪੁੱਤ, ਤੇਰੇ ਵੀਰੇ ਦੀ ਤਾਂ ਪੁੱਠੀ ਮੱਤ ਹੈ, ਮੈਂ ਤਾਂ ਉਹਦਾ ਹੀ ਪੱਖ ਲੈਨੀ ਆ। ਮੇਰਾ ਤਾਂ ਨਾ ਕੱਲਾ ਗਹਿਰਾ ਪੁੱਤ ਹੈਗਾ, ਮੈਂ ਤਾਂ ਇਸ ਮਾਰੇ ਡਰਦੀ ਉਹਨੂੰ ਕੁਛ ਕਹਿੰਦੀ ਨਹੀਂ।
ਪਰ ਮੰਮੀ, ਵੀਰਾ ਵੀ ਤਾਂ ਗਲਤ ਆ ਨਾ, ਤਾਂ ਹੀ ਤਾਂ ਸ਼ੈਲੀ ਉਹਨੂੰ ਟਿੱਚ ਨਹੀਂ ਜਾਣਦੀ।
ਉਹ ਧੀਏ, ਉਹ ਕਿਹਨੂੰ ਟਿੱਚ ਜਾਂਦੀ ਐ? ਉਹਦੀ ਤਾਂ ਤਨਖਾਹ ਆਉਂਦੀ ਹੈਗੀ, ਤਾਂ ਹੀ ਤਾਂ ਉਹ ਮਾਨ ਨਹੀਂ ਹੈਗੀ।
ਮੰਮੀ, ਕਹਿ ਤਾਂ ਤੂੰ ਸਹੀ ਹੋਈ ਰਹੀ ਆ, ਜਿਵੇਂ ਦੇ ਵੀਰੇ ਦੇ ਲੱਛਣ ਆ ਨਾ, ਉਹਨੇ ਤਾਂ ਤੈਨੂੰ ਵੀ ਸੁੱਖ ਨਹੀਂ ਦੇਣਾ।
ਸੁੱਖ ਤਾਂ ਪੁੱਤ ਮੈਨੂੰ ਨਾ ਪੁੱਤ ਦਾ ਨਾ ਨੂੰਹ ਦਾ, ਆਪ ਨੌਕਰੀ ਤੇ ਚਲੀ ਜਾਂਦੀ ਐ, ਮੈਂ ਤਾਂ ਸਾਰਾ ਦਿਨ ਕੱਲੀ ਕਮਲਿਆਂ ਵਾਂਗੂ ਬੈਠੀ ਰਹਿੰਦੀ ਆ।
ਮੰਮੀ, ਆਪਾਂ ਨੂੰ ਨਾ ਇਹਦਾ ਕੋਈ ਹੱਲ ਕੱਢਣਾ ਪੈਣਾ। ਸਭ ਤੋਂ ਪਹਿਲਾਂ ਤਾਂ ਨਾ ਆਪਾਂ ਇਹਦੀ ਨੌਕਰੀ ਛਡਾਈਏ, ਇਹਨੂੰ ਘਰੇ ਬਿਠਾਈਏ, ਫੇਰ ਦੇਖਿਓ ਇਹਦੀ ਕਿਵੇਂ ਆਕੜ ਨਿਕਲਣੀ ਆ, ਨਾਲੇ ਘਰੇ ਰਹਿ ਕੇ ਤੁਹਾਡੀ ਸੇਵਾ ਕਰੂ।
ਪੁੱਤ, ਮੈਂ ਤਾਂ ਇਹਨੂੰ ਬਥੇਰਾ ਕੋਸ਼ਿਸ਼ ਕੀਤੀ ਐ ਘਰੇ ਬਿਠਾਉਣ ਦੀ, ਇਹਨੂੰ ਬਥੇਰੀਆਂ ਗੱਲਾਂ ਸੁਣਾਈਆਂ, ਪਰ ਇਹਦੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ।
ਮੰਮੀ, ਐ ਨਹੀਂ ਇਹਨੇ ਪੋਲੇ ਪੈਰੀ ਨੌਕਰੀ ਛੱਡਣੀ, ਆਪਾਂ ਨੂੰ ਤਾਂ ਨਾ ਇਹਦੇ ਨੱਕ ਦੇ ਵਿੱਚ ਦਮ ਲਿਆਉਣਾ ਪੈਣਾ, ਫੇਰ ਇਹ ਅੱਕ ਕੇ ਛੱਡੂ ਨੌਕਰੀ।
ਗੱਲ ਤਾਂ ਪੁੱਤ ਤੇਰੀ ਸੋਲਾਂ ਆਨੇ ਸੱਚੀ ਹੈਗੀ, ਪਰ ਇਹ ਜਿੱਦੀ ਬਥੇਰੀ ਐ, ਇਹਨੇ ਹਾਰ ਨਹੀਂ ਮੰਨਣੀ।
ਮੰਮੀ, ਜੇ ਭਾਬੀ ਹਾਰ ਮੰਨਣ ਵਾਲੀ ਨਹੀਂ ਨਾ, ਤਾਂ ਹਾਰ ਤਾਂ ਮੈਂ ਵੀ ਮੰਨਣ ਵਾਲੀ ਨਹੀਂ। ਬਸ ਤੁਸੀਂ ਹੁਣ ਮੇਰਾ ਸਾਥ ਦਿਓ,
ਦੀਦੀ ਦੀ ਫੇਵਰੇਟ ਕੌਫੀ ਬਣਾਈ ਆ, ਉਹਨਾਂ ਨੂੰ ਦੇ ਕੇ ਆਉਣੀ ਆ।
ਫੇਰ ਦੇਖੀ ਮੰਮੀ, ਆਪਾਂ ਦੋਨੋਂ ਜਣੀਆਂ ਇਹਨੂੰ ਕਿਵੇਂ ਸਿੱਧਾ ਕਰਦੀਆਂ ਆ।
ਆ ਲਓ ਦੀਦੀ ਕੌਫੀ।
ਦੇਖੀ ਪੁੱਤ ਧਿਆਨ ਨਾਲ, ਇਹਨੂੰ ਤਾਂ ਮੈਡਮ ਨੂੰ ਕੋਈ ਕੰਮ ਕਰਨਾ ਹੀ ਨਹੀਂ ਆਉਂਦਾ ਹੈਗਾ।
ਮੰਮੀ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਕੌਫੀ ਤਾਂ ਦੀਦੀ ਤੋਂ ਡੁੱਲੀ ਆ।
ਹਾਂ ਮੰਮੀ, ਕੌਫੀ ਤਾਂ ਮੇਰੇ ਤੋਂ ਹੀ ਡੁੱਲੀ ਆ। ਲਿਆ ਭਾਬੀ, ਮੈਂ ਇਹਨਾਂ ਨੂੰ ਸਾਫ਼ ਕਰ ਦਿੰਨੀ ਆ।
ਨਾ ਪੁੱਤ, ਤੂੰ ਕਿਉਂ ਸਾਫ਼ ਕਰੇਂਗੀ? ਆਪਣੇ ਘਰੇ ਤਾਂ ਤੂੰ ਸਾਫ਼ ਸਫਾਈਆਂ ਕਰਦੀ ਐ, ਇੱਥੇ ਆ ਕੇ ਵੀ ਤੂੰ ਕੰਮ ਕਰੇਂਗੀ?
ਕੋਈ ਨਾ ਦੀਦੀ, ਮੈਂ ਤੁਹਾਡੇ ਲਈ ਨਾ ਦੁਬਾਰਾ ਕੌਫੀ ਬਣਾ ਲਿਆਉਣੀ ਆ।
ਨਾ ਹੋਰ ਕੌਫੀ, ਨਾ ਹੋਰ ਕੌਫੀ ਨੂੰ ਕਿੱਥੇ ਬੂਰੀ ਬੰਨੀ ਹੋਈ ਐ? ਤੇਰੇ ਵਾਲੀ ਪਈ ਹੋਈ ਲਿਆ ਦੇ ਇਹਨੂੰ।
ਕੋਈ ਨਹੀਂ ਮੰਮੀ, ਮੈਂ ਆਪਣੇ ਲਈ ਨਾ ਕੌਫੀ ਆਪ ਹੀ ਬਣਾ ਲਿਆਉਂਗੀ। ਉਹ ਭਾਬੀ ਦੀ ਆ ਨਾ, ਭਾਬੀ ਨੂੰ ਹੀ ਪੀ ਲੈਣ ਦੋ। ਮੇਰੀ ਕਿਸਮਤ 'ਚ ਕਿੱਥੇ ਸੁੱਖ, ਮੈਂ ਤਾਂ ਉੱਥੇ ਵੀ ਕਰਦੀ ਸੀ, ਇੱਥੇ ਵੀ ਕਰ ਲੂੰਗੀ।
ਦੀਦੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਮੈਂ ਨਾ ਵੈਸੇ ਵੀ ਪਹਿਲਾਂ ਪੀ ਕੇ ਹੀ ਹਟੀ ਸੀਗੀ ਕੌਫੀ, ਮੈਂ ਤੁਹਾਨੂੰ ਹੁਣੇ ਲਿਆ ਕੇ ਦਿੰਦੀ ਆ ਉਹ।
ਕਿਉਂ ਮੰਮੀ, ਆਇਆ ਨਾ ਮਜ਼ਾ? ਐਦਾਂ ਹੀ ਇਹਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਤੰਗ ਕਰਕੇ ਘਰੇ ਬਿਠਾਉਣਾ ਆਪਾਂ ਨੇ।